ਅਕਾਲ, ਤੁਸੀਂ ਦੇਖ ਰਹੇ ਹੋ News Malwa Times ਤੋਂ ਮੁੰਸ਼ੀ ਫਾਰੂਕ ਜੀ ਦੀ ਸਪੈਸ਼ਲ ਰਿਪੋਰਟ। ਬਜ਼ੁਰਗਾਂ ਦੀ ਕਹਾਵਤ ਹੈ ਕਿ ਜਲਦਬਾਜ਼ੀ ਵਿੱਚ ਕੀਤੇ ਕੰਮ ਨੁਕਸਾਨਦੇਹ ਹੁੰਦੇ ਹਨ। ਇਹੋ ਜਿਹਾ ਨਗਰ ਕੌਂਸਲ ਵੱਲੋਂ ਮੁਲਤਾਨੀ ਚੌਕ ਤੋਂ ਮੁਬਾਰਕ ਮੰਜ਼ਿਲ ਨੂੰ ਜਾਂਦਾ ਰੋਡ ਤੇ ਸੀਵਰੇਜ ਦੇ ਪਾਈਪ ਅੰਦਰ ਹੀ ਟੁੱਟ ਜਾਣ ਕਾਰਨ ਬਦਬੂ ਵਾਲੇ ਪਾਣੀ ਨੇ ਦੁਕਾਨਦਾਰ ਤੇ ਕਲੋਨੀ ਦੇ ਲੋਕਾਂ ਨੂੰ ਨਰਕ ਵਾਲੀ ਜ਼ਿੰਦਗੀ ਜਿਉਣ ਲਈ ਮਜਬੂਰ ਕਰ ਦਿੱਤਾ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਬਾਰ-ਬਾਰ ਕਹਿਣ ਤੇ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਥੇ ਇਹ ਗੱਲ ਦੱਸਣਯੋਗ ਹੈ ਕਿ ਨਵਾਬ ਸ਼ੇਰ ਮੁਹੰਮਦ ਖਾਨ ਦਾ ਨਾਂ ਤਾਂ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਬੜੇ ਫਖਰ ਨਾਲ ਸਿਆਸੀ ਲੋਕ ਲੈਂਦੇ ਹਨ, ਪਰ ਉਂਝ ਰੋਡ ਦੀ ਹਾਲਤ ਵੱਲ ਧਿਆਨ ਦੇਣ ਲਈ ਇਹਨਾਂ ਲੀਡਰਾਂ ਅਫਸਰਾਂ ਕੋਲ ਸਮਾਂ ਹੀ ਨਹੀਂ ਲੱਗਦਾ।
ਮੇਰਾ ਨਾਮ ਦੀਪਕ ਜੈਨ ਹੈ ਜੀ।
ਆਪਾਂ ਕਿੱਥੇ ਖੜੇ ਆ? ਕਿਹੜਾ ਚੌਕ ਵੱਜਦਾ ਹੈ?
ਇਹ ਮੁਲਤਾਨੀ ਚੌਂਕ ਹੈ ਜੀ। ਸਾਡਾ ਘਰ ਆ ਸਾਹਮਣੇ, ਬਿਲਕੁਲ ਸਾਡਾ ਘਰ ਹੈ। ਸਾਡੇ ਘਰ ਦੇ ਪਿੱਛੇ ਬਿਲਕੁਲ ਆ ਗਲੀ ਜਾਂਦੀ ਹੈ, ਜਿਹੜੀ ਇੰਨੀ ਕੁ ਜ਼ਿਆਦਾ ਗੰਦੀ ਹੈ ਔਰ ਇੰਨੀ ਸਮੈਲ ਆਉਂਦੀ ਹੈ, ਸਾਰਾ ਸਾਨੂੰ ਐਂ ਲੱਗਦਾ ਜਿਵੇਂ ਅਸੀਂ ਨਾਲੇ ਦੇ ਉੱਪਰ ਬੈਠੇ ਹੁੰਦੇ ਹਾਂ।
ਇਹ ਗਲੀ ਦਾ ਨਾਮ ਕੀ ਹੈ?
ਮੁਬਾਰਕ ਕਿਹੜੀ?
ਮਤਲਬ ਨਵਾਬ ਸਾਹਿਬ ਦਾ ਜਿਹੜਾ
ਨਵਾਬ ਸਾਹਿਬ ਦਾ ਜਿਹੜਾ ਮਹਿਲ ਹੈ, ਉਸ ਨੂੰ ਗਲੀ ਜਾਂਦੀ ਹੈ। ਹਾਂ, ਉਹਨੂੰ ਮੇਨ ਰੋਡ ਹੈ, ਉਹਨੂੰ ਅੰਦਰ ਜਾਂਦਾ ਜਿਹੜਾ ਮੇਨ ਰੋਡ।
ਰਸਤੇ ਦਾ ਹਾਲ ਤਾਂ ਮੇਰੇ ਖਿਆਲ ਬਹੁਤ ਵਧੀਆ ਹੈ।
ਬਹੁਤ ਬਹੁਤ ਬੁਰਾ ਹਾਲ ਹੈ ਜੀ। ਕਹਿਣ ਦਾ ਮਤਲਬ ਇਹ ਵੀ ਅਸੀਂ ਐਂ ਲੱਗਦਾ ਜਿਵੇਂ ਕਿਸੇ ਨਾਲੇ ਦੇ ਉੱਪਰ ਬੈਠੇ ਹੁੰਦੇ ਹਾਂ, ਇੰਨੀ ਜ਼ਿਆਦਾ ਸਮੈਲ ਆ ਰਹੀ ਹੈ, ਇੰਨਾ ਗੰਦਾ ਪਾਣੀ ਹੈ, ਸਾਰਾ ਮੱਛਰ ਇੱਥੇ ਪਨਪ ਰਿਹਾ। ਹੁਣ ਆਹ ਬਰਸਾਤ ਦਾ ਮੌਸਮ ਚੱਲ ਰਿਹਾ, ਤੁਹਾਨੂੰ ਪਤਾ ਵੀ ਇਹਨਾਂ ਦਿਨਾਂ ਦੇ ਵਿੱਚ ਬੱਚੇ ਬਿਮਾਰ ਹੁੰਦੇ ਨੇ, ਹੋ ਜਾਂਦੇ। ਹੁਣ ਇਹੋ ਜਿਹੇ ਪਾਣੀ 'ਚ ਬੱਚਾ ਬਿਮਾਰ ਨਹੀਂ ਹੋਊਗਾ ਤਾਂ ਦੱਸੋ ਹੁਣ ਕੀ ਹੋਊਗਾ?
ਤੁਸੀਂ ਇਸ ਦੇ ਸੰਬੰਧੀ ਕੋਈ ਈਓ ਨੂੰ ਜਾਂ ਐਸਡੀਐਮ ਨੂੰ ਕਿਸੇ ਨੂੰ ਚਿੱਠੀ ਪੱਤਰ?
ਅਸੀਂ ਕਮੇਟੀ ਦੇ ਵਿੱਚ ਦੋ ਤਿੰਨ ਵਾਰ ਦਫਾ ਜਾਇਆ ਹੈ, ਜਿਹੜੇ ਕਿ ਉਹ ਕਹਿੰਦੇ ਸੀ ਕਰਵਾਨੇ ਕਰਨ, ਪਰ ਹਾਲੇ ਤੱਕ ਉਹਨਾਂ ਦਾ ਕੋਈ ਐਕਸ਼ਨ ਆਇਆ ਨਹੀਂ ਹੈ। ਇਹਦੇ ਉੱਪਰ ਕੋਈ ਵੀ ਐਕਸ਼ਨ ਨਹੀਂ ਆਇਆ। ਆਨੇ ਆਨੇ ਕਰੀ ਜਾਂਦੇ ਹਾਂ। ਅਸੀਂ ਅੱਜ ਸਵੇਰ ਦੇ ਤਿੰਨ ਚਾਰ ਵਾਰ ਜਾ ਕੇ ਆਏ ਹਾਂ, ਪਰ ਉਹਨਾਂ ਦਾ ਇਸ ਉੱਪਰ ਕੋਈ ਹਲੇ ਸਾਨੂੰ ਕੋਈ ਜਵਾਬ ਨਹੀਂ ਆਇਆ ਵੀ ਕਦੋਂ ਆ ਰਹੇ ਹੈ, ਕਦੋਂ ਨਹੀਂ ਆ ਰਹੇ।
ਇਹ ਜਿਹੜਾ ਰੋਡ ਦੇ ਉੱਤੇ ਸੀਵਰੇਜ ਦਾ ਪਾਇਆ ਸੀਗਾ ਪਾਈਪ, ਕੀ ਇਹ ਨਗਰ ਕੌਂਸਲ ਨੇ ਸਹੀ ਢੰਗ ਨਾਲ ਪਾਇਆ ਲੱਗਦਾ ਜਾਂ ਨਹੀਂ ਲੱਗਦਾ ਤੁਹਾਨੂੰ?
ਹਾਂਜੀ। ਨਹੀਂ ਜੀ, ਸਾਨੂੰ ਨਹੀਂ ਲੱਗਦਾ ਵੀ ਨਗਰ ਕੌਂਸਲ ਨੇ ਸਹੀ ਢੰਗ ਨਾਲ ਪਾਇਆ, ਕਿਉਂਕਿ ਸਾਰਾ ਪਾਈਪ ਟੁੱਟਿਆ ਪਿਆ ਔਰ ਇੰਨੀ ਸਮੈਲ ਹੋ ਰੱਖੀ ਹੈ ਵੀ ਕਹਿਣ ਦੀ ਹੱਦ ਨਹੀਂ। ਸਾਨੂੰ ਤਾਂ ਲੱਗਦਾ ਜੀ ਇੱਕ ਨਾਲੇ ਦੇ ਉੱਪਰ ਬੈਠੇ ਹੁੰਦੇ ਆ।
ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਕਿ ਭਾਈ ਇਹਨੂੰ ਠੀਕ ਕਰਾਇਆ ਜਾਵੇ, ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਰੋਡ ਨੂੰ ਇਹਨੂੰ ਬਣਾਇਆ ਜਾਵੇ, ਤਾਂ ਕਿ ਘੱਟੋ ਘੱਟ ਸਾਡੇ ਬੱਚੇ ਬਿਮਾਰ ਨਾ ਹੋਣ। ਸਾਰਾ ਸਿਰਫ ਅਸੀਂ ਨਹੀਂ, ਆਹ ਤੁਸੀਂ ਸਾਰਾ ਬਾਜ਼ਾਰ ਹੈ, ਤੁਸੀਂ ਦੇਖ ਰਹੇ ਹੋ, ਸਭ ਨੂੰ ਸਮੈਲ ਚੜ੍ਹ ਰਹੀ ਹੈ ਇਸ ਟਾਈਮ। ਇੰਨਾ ਕੁ ਬੁਰਾ ਹਾਲ ਹੈ, ਉਰੇ ਖੜਨਾ ਮੁਸ਼ਕਿਲ ਹੋਇਆ ਹੋਇਆ ਹੈ।
ਕਾਰੋਬਾਰ ਨੂੰ ਵੀ ਤੁਹਾਨੂੰ ਬੜਾ ਨੁਕਸਾਨ ਹੋ ਰਿਹਾ?
ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਜੀ ਕਾਰੋਬਾਰ ਨੂੰ। ਇਹਨਾਂ ਦੁੱਧ ਦੀ ਦੁਕਾਨ ਹੈ, ਹੁਣ ਦੱਸੋ, ਹੁਣ ਗਲੀ ਦੇ ਨੁੱਕਰ ਤੇ ਬਿਲਕੁਲ ਦੁੱਧ ਦੀ ਦੁਕਾਨ ਹੈ, ਤਾਂ ਹੁਣ ਦੁੱਧ ਵਾਲਾ ਵੀ ਵਿਚਾਰਾ ਕੀ ਕਰੂਗਾ, ਦੱਸੋ ਹੁਣ ਇਸ ਦੇ ਵਿੱਚ ਆ ਕੇ।
ਮੇਰਾ ਨਾਮ ਇਮਰਾਨ ਹੈ, ਮੁਹੰਮਦ ਇਮਰਾਨ।
ਤੁਹਾਡੀ ਦੁਕਾਨ ਕਿਹੜੇ ਚੌਂਕ 'ਚ ਹੈ?
ਮੁਲਤਾਨੀ ਚੌਂਕ ਦੇ ਬਿਲਕੁਲ ਵਿੱਚ ਹੈ ਜੀ, ਜਿਹੜਾ ਮੁਬਾਰਕ ਦਾ ਰਸਤਾ ਨਾਲ ਜਾ ਰਿਹਾ ਜੀ ਇਹਦੇ।
ਅੱਜ ਤੁਸੀਂ ਉਰੇ ਇਕੱਠੇ ਹੋਏ ਹੋ, ਕਿਉਂ ਹੋਏ ਹੋ?
ਮੇਰੀ ਦੁਕਾਨ ਦਾ ਬਹੁਤ ਬੁਰਾ ਹਾਲ ਹੈ ਜੀ। ਮੇਰੀ ਦੁੱਧ ਦੀ ਦੁਕਾਨ ਹੈ, ਮੈਂ ਦੁੱਧ ਨੂੰ ਪਿੱਛੇ ਰੱਖਣ ਲੱਗ ਗਿਆ। ਅੱਗੇ ਮੈਂ ਦੁੱਧ ਮੂਹਰੇ ਰੱਖ ਕੇ ਵੇਚਦਾ ਤਾ। ਮੇਰੇ ਉੱਪਰ ਛਿੱਟੇ ਆ ਰਹੇ ਨੇ ਗੰਦੇ ਸਮੰਦੇ, ਇਸ ਕਰਕੇ ਮੇਰੀ ਦੁਕਾਨਦਾਰੀ ਬਹੁਤ ਪਿੱਛੇ ਜਾ ਰਹੀ ਹੈ ਕੰਮ ਕਰਕੇ। ਇਹ ਰੋਡ ਬਣਾਤਾ ਜਾਵੇ, ਮੇਰੀ ਮੰਗ ਇਹ ਹੈ।